ਤੈਨੂੰ ਐ ਫਰਕ ਹੀ ਨਹੀਂ ਪਤਾ ਕਬੂਤਰੀ। ਉਹ ਕਬੂਤਰੀ ਭਰਾਵਾ ਸੂੰਦੀ ਨਹੀਂ ਹੁੰਦੀ, ਇਹ ਆਂਡੇ ਦਿੰਦੀ ਐ। ਤੈਨੂੰ ਕਿਵੇਂ ਸਮਝਾਵਾਂ?
ਹਾਂ ਹਾਂ ਉਸਤਾਦ, ਆਂਡੇ ਦੀ। ਚੱਲ ਫਿਰ ਐਂ ਕਰੀ, ਪੱਚੀ ਕਿਲੋ ਵਾਲਾ ਲਈ ਛੋਟਾ ਕੱਟਾ ਬੱਚਿਆਂ ਖਾਤਰ, ਬੱਚੇ ਗਰੋਥ ਸਹੀ ਕਰਦੇ ਆ।
ਹਾਂ, ਉਹ ਕਾਹਦੇ ਵਾਸਤੇ? ਕੰਪਨੀ ਇਸੇ ਦਾ ਹੀ
ਆ ਇਸੇ ਕੰਪਨੀ ਦੇ ਹੀ ਗਰੋਥ ਸਹੀ ਕਰਦੇ ਆ, ਬੱਚੇ ਵਧੀਆ ਹੱਟੇ ਕੱਟੇ ਹੋਣਗੇ, ਦਿਨਾਂ 'ਚ ਹੀ ਵੱਡੇ ਹੋ ਜਾਂਦੇ ਆ।
ਆਪਦੇ ਜਵਾਕਾਂ ਨੂੰ ਪਾਉਣਾ।
ਓ ਯਾਰ ਉਸਤਾਦ, ਆਪਦੇ ਜਵਾਕਾਂ ਨੂੰ ਫੇਰ ਉਹੀ ਗੱਲ ਯਾਰ, ਮੇਰੇ ਤਾਂ ਜਵਾਕ ਹੀ ਕਬੂਤਰ ਐ।
ਓਏ ਫਿਰ ਯਾਰ ਪੱਚੀ ਕਿਲੋ ਦਾ ਨਹੀਂ ਆਉਂਦਾ, ਇਹ ਗੋਦਰੇਜ ਕੰਪਨੀ ਦੀ ਆਉਂਦੀ ਹੈ ਫੀਡ। ਕਬੂਤਰਾਂ ਦੀ ਫੀਡ ਅਲੱਗ ਹੁੰਦੀ ਹੈ। ਉਹੀ ਉਹ ਤੈਨੂੰ ਮਾਮੇ ਦੇ ਮੁੰਡੇ ਨੇ ਕਿਹਾ ਵੀ ਗੱਲ ਜਾਣ ਕੇ ਬੇਵਤਾਂ ਕਰਦਾ ਉਹ।
ਹਾਂ, ਉਸੇ ਨੇ ਕੀ ਸੀ ਕਹਿੰਦਾ
ਤੈਨੂੰ ਕਿਹਾ ਵੀ ਕਾਫ ਗਰੋ ਰਹੂਗਾ ਉਹਨੇ।
ਆ ਕਾਪ ਗਰੋ, ਹਾਂ ਜਵਾਕਾਂ।
ਉਹ ਕਾਫ ਗਰੋ, ਕਾਫ ਬੱਚੇ ਨੂੰ ਕਹਿੰਦੇ ਆ।
ਅੱਛਾ ਕਿ
ਹਾਂ, ਉਹਦੇ ਮਗਰ ਨਾ ਲੱਗਿਆ ਕਰ ਯਾਰ ਤੂੰ।
ਉਹ ਫਿਰ ਸੱਚੀ ਮੇਰੇ ਝੇਡਾ ਕਰਦਾ, ਮੈਂ ਤਾਂ ਮੈਨੂੰ ਤਾਂ ਉਸੇ ਨੇ ਤੇ ਦਰਾਤੀ ਕਾ ਤੇਰੇ ਉਸਤਾਦ ਨੂੰ ਆਖੀ।
ਓਏ ਉਹਦੇ ਮੈਂ ਤਾਂ ਤੈਨੂੰ ਬਹੁਤ ਤਾਰੀ ਕਿਹਾ ਉਹਦੇ ਮਗਰ ਨਾ ਲੱਗਿਆ ਕਰ।
ਅੱਛਾ।
ਹਾਂ, ਉਹ ਗੱਲ ਸੁਣ ਓਏ,
ਹਾਂ ਉਸਤਾਦ।
ਖੱਟੀਆਂ ਅੱਖਾਂ ਵਾਲੀ ਜਿਹੜੀ ਅੱਖਾਂ ਵਾਲੀ ਜਿਹੜੀ ਮੈਂ ਆਖਿਆ ਬਾਜੀ ਤੇ ਛੱਡਣੀ ਆ ਕਬੂਤਰੀ, ਆਪਾਂ ਤਿਆਰ ਕਰੀ ਜਾਂਦੇ ਆ।
ਹਾਂ ਉਸਤਾਦ।
ਕੰਜਰ ਤਾਂ ਊਂ ਤਾਂ ਨਹੀਂ ਚਕਾ ਚਕੂਤੀ, ਮੈਨੂੰ ਤਾਂ ਕਿਤੇ ਦਿਖੀ ਨਹੀਂ ਜਾਂਦੀ।
ਓ ਜਾ ਉਸਤਾਦ, ਤੂੰ ਆਖਿਆ ਸੀ ਤੜਕੇ ਛੱਡਦੀ, ਉਹ ਤਾਂ ਸੱਤ ਵਜੇ ਦੀ ਛੱਡੀ ਐ।
ਅੱਜ ਛੱਡੀ ਐ ਪਹਿਲੇ ਦਿਨ?
ਹਾਂ ਛੱਡੀ ਐ ਪਹਿਲੇ ਦਿਨ
ਵਾਹ ਓਏ ਤੇਰੇ ਜਮਾਨਾ।
ਉਹ ਤੜਕੇ ਹੀ ਛੱਡੀ ਐ।
ਅੱਛਾ ਯਾਰ, ਸੱਤ ਵਜੇ ਹੀ ਛੱਡਤੀ ਸੀ ਹੈਂ?
ਹੂੰ ਹਾਂ, ਕੀ ਦੇਣਾ ਤਾਂ
ਦੇਖਦੀ ਤਾਂ ਕਿਤੇ ਹੈ ਨਹੀਂ ਯਾਰ।
ਇਹ ਲੈ ਐਂ ਦੇ ਜੂ ਫੇਰ ਕਰਤੀ ਹਲਕੀ ਗੱਲ ਉਸਤਾਦ ਯਾਰ, ਤੈਨੂੰ ਮੇਰੇ ਤੇ ਯਕੀਨ ਨਹੀਂ ਕਿ ਯਾਰ। ਉਹ ਪਤੰਦਰਾ ਹੱਥ ਨੇ ਸੱਤ ਵਜੇ ਤੋਂ ਪਹਿਲਾਂ ਨਹੀਂ ਬੌੜਦੀ, ਉਹ ਤਾਂ ਫਿਰਦੀ ਅੰਬਰਾਂ ਤੇ, ਉਹ ਇੱਥੋਂ ਨਹੀਂ ਦਿੰਦੀ।
ਉਹ ਪਤੰਦਰਾ ਇੱਥੋਂ ਦੇ ਕਬੂਤਰੀ ਤਾਂ ਉੱਡਦੀ ਦਿਖਣੀ ਚਾਹੀਦੀ ਹੈ ਕਿਤੇ।
ਓ ਯਾਰ ਉਸਤਾਦ, ਦੂਰਬੀਨ ਨਾਲ ਦਿਸ ਜੂਗੀ, ਊਂ ਨਹੀਂ ਦਿੰਦੀ ਉਹ, ਜਾਂ ਅੰਦਰੋਂ ਦੂਰਬੀਨ ਕੱਢ ਲਿਆ ਤਾਂ ਉਹ ਨਾਲ ਦੇਖ ਲਾ, ਨਹੀਂ ਹੱਥ ਨੇ ਦਿਸੂਗੀ ਸੱਤ ਵਜੇ ਉਹ।
ਅੱਛਾ
ਬਾਹਲੀ ਤਿਆਰੀ ਉਹਦੀ ਤਾਂ।
ਫੇਰ ਠੀਕ ਹੈ ਵਾਕਈ।
ਹਾਂ, ਤਾਂ ਹੀ ਤੈਨੂੰ ਥਾਪੀਆਂ ਮਾਰੀ ਨਹੀਂ, ਮੈਂ ਕਿਹਾ ਕੋਈ ਮਰਜ਼ੀ ਆ ਜੇ ਕਿਤੋਂ ਦਾ ਕਬੂਤਰ।
ਨਹੀਂ ਨਹੀਂ ਫੇਰ ਠੀਕ ਹੈ। ਮੈਂ ਕਹਿੰਦਾ ਤੇਰਾ ਕਬੂਤਰੀ ਹੂੰ ਸਹੀ ਹੈ, ਸਹੀ ਹੈ।
ਹਾਂ, ਹੱਥ ਹੀ ਹੁਣ ਸਹੀ ਬੰਦੇ ਜੋੜੇ ਕਬੂਤਰਾਂ ਨਾਲ ਤਾਂ।
ਬਿਲਕੁਲ ਬਿਲਕੁਲ। ਤੇ ਕਬੂਤਰ ਵੀਰ ਵੀਰ ਬਣ ਕੇ ਆਈ ਸਾਂਭਿਆ ਕਰ ਯਾਰ।
ਉਸਤਾਦ ਤੈਨੂੰ ਐਤਕੀ ਆਏ ਤਾਂ ਬਿੱਲੂ ਨਾ ਕਹੀ,
ਫਿਰ ਤਾਂ ਯਾਰ ਜੇ ਹਿਸਾਬ ਨਾਲ ਜੇ ਇੰਨਾ ਉੱਚਾ ਉੱਡਦੀ ਅੜਦੀ ਹੈ, ਫਿਰ ਜੇ ਤੇ ਮਤਲਬ ਕੱਲੀ ਵਾਧੂ ਰਹੂਗੀ।
ਮੈਂ ਕਹਿਣਾ ਚਾਹੇ ਸਾਰੀਆਂ ਲਈ ਹੁਣ ਬਰਾਬਰ
ਇਹਨੂੰ ਸਾਂਭ ਕੇ ਰੱਖਿਆ, ਪੂਰਾ ਧਿਆਨ ਰੱਖੀ ਇਹ ਕਬੂਤਰੀ ਤੇ ਲੋਕਾਂ ਦੀ ਨਿਗਾਹ ਰਹੂਗੀ, ਲੋਕ ਖੁੱਡੇ ਰਾਤ ਨੂੰ ਪੱਟ ਕੇ ਨਾ ਲੈ ਜਾਣ, ਮੈਂ ਤੈਨੂੰ ਦੱਸਾਂ।
ਫੁੱਲ ਫੁੱਲ। ਜਾ ਓਏ ਉਸਤਾਦ, ਆਪਣੀ ਕਬੂਤਰੀ ਕਿਵੇਂ ਕੋਈ ਲੈ ਜੂ ਯਾਰ, ਪਾਲੀ ਕਿਹਨੇ ਐ?
ਬਸ ਫਿਰ ਚੱਲ ਮੈਂ ਇੱਕ ਦੁਕਾਨ ਤੋਂ ਨਾ ਠੰਡਾ ਲਿਆਵਾਂ ਤੇ ਮੁੰਡੇ ਆਉਣ ਵਾਲੇ ਆ। ਚੰਗਾ।
ਕੋਈ ਨਾ ਜਾਵੜਾ ਉਸਤਾਦ, ਲੈ ਆ, ਮੈਂ ਤਾਂ ਕਬੂਤਰ ਸਾਂਭਦਾ। ਆ ਵੀ ਹੋ ਗਿਆ, ਉਹ ਵੀ ਹੋ ਗਿਆ, ਕਬੂਤਰੀ ਲਾਉਣੀ ਹੱਥ ਨੇ ਸੱਤ ਵਜੇ।
ਕੀ ਹਾਲ ਆ ਜੀ?
ਠੀਕ ਹੈ, ਠੀਕ ਹੈ, ਵਧੀਆ।
ਬਾਈ ਠੰਡੇ ਦੀ ਬੋਤਲ ਦਿਓ ਜਰਾ, ਵੱਡੀ ਦੇ ਦਿਓ।
ਵੱਡੀ ਕਿ ਛੋਟੀ? ਦੇ ਦਾਨੇ ਜੀ।
ਇੱਕ ਮਿੰਟ ਇੱਕ ਮਿੰਟ ਬਾਈ, ਆ ਤੁਸੀਂ ਵੀ ਰੱਖ ਲਏ ਕਬੂਤਰ?
ਹਾਂ, ਉਹ ਨਾ ਭਾਈ, ਇਹ ਦੁਕਾਨ ਹੀ ਸਾਂਭੀ ਹੈ ਬਹੁਤ ਹੈ, ਅਸੀਂ ਕਿੱਥੇ ਰੱਖ ਰੱਖ ਲਏ, ਤਾਂ ਤੜਕੇ ਦੀ ਬੈਠੀ ਹੈ ਤਾਂ।
ਅੱਛਾ ਯਾਰ,
ਹਾਂ, ਇਹ ਅਵਾਰਾ ਲੱਗਦੀ ਹੈ ਬਾਈ ਯਾਰ ਮੈਨੂੰ।
ਅਵਾਰਾ ਨਹੀਂ ਬਾਈ ਜੀ, ਇਹ ਕਬੂਤਰੀ ਸਾਡੀ ਹੈ।
ਹਾਂ, ਛੋਟੀ ਹੈ ਯਾਰ, ਫਿਰ ਇੱਥੇ ਬਾਈ ਕਿਵੇਂ ਆ ਕੇ ਬੈਠੀ ਹੈ?
ਹਾਂ, ਇਹ ਤੜਕੇ ਛੱਡੀ ਸੀ। ਕਿਸ ਕੇ ਵੇਲੇ ਬੈਠੀ ਇੱਥੇ ਆ ਕੇ?
ਇਹ ਤਾਂ ਯਾਰ ਸਵਾ ਸੱਤ ਦੀ ਬੈਠੀ ਹੈ ਬਾਈ।
ਸਵਾ ਸੱਤ ਦੀ।
ਹਾਂ, ਪਾਣੀ ਪੂਣੀ ਪਿਆਦਾ ਸੀ, ਮੈਂ ਕਿਤੇ ਬਿਮਾਰ ਹੈ ਕਿਤੇ।
ਕਾਹਨੂੰ ਬਾਈ, ਇਹ ਸੱਤ ਵਜੇ ਤਾਂ ਅਸੀਂ ਛੱਡੀ ਐ, ਸਵਾ ਸੱਤ ਆ ਕੇ ਇੱਥੇ ਬਹਿ ਗਈ, ਪੰਦਰਾਂ ਮਿੰਟ ਹੀ ਉੱਡੀ ਯਾਰ, ਇੰਨੀ ਖਰਾਕ ਖਵਾਈ।
ਮੇਰੇ ਭਰਾ ਸੋਨੂੰ ਪਤਾ ਹੁਣ ਕਬੂਤਰ ਵਾਲਿਆਂ ਨੂੰ।
ਕਾਹਨੂੰ, ਮੈਨੂੰ ਤਾਂ ਯਾਰ ਟੈਨਸ਼ਨ ਹੀ ਹੋਰ ਹੋ ਗਈ।
ਕਿਵੇਂ?
ਇਹ ਬਾਈ ਬਿੱਲੂ ਰੱਖਿਆ ਹੋਇਆ ਸਾਹਮਣ ਤੇ ਮੈਂ,
ਅੱਛਾ ਠੀਕ ਹੈ ਠੀਕ ਹੈ।
ਤੇ ਇੰਨੀ ਖਰਾਕ ਖਵਾਈ ਹੋਵੇ ਯਾਰ, ਕਬੂਤਰੀ ਪੰਜ ਮਿੰਟ ਪੰਦਰਾਂ ਮਿੰਟ ਉੱਡੇ ਕੋਲ ਯਾਰ, ਕਮਾਲ ਹੋ ਗਈ ਯਾਰ।
ਯਾਰ ਕਬੂਤਰ ਤਾਂ ਯਾਰ ਬਾਈ ਸਾਰਾ ਦਿਨ ਦਿਨ ਉੱਡਦੇ ਆ ਯਾਰ।
ਸਾਰਾ ਦਿਨ ਉੱਡਦੇ ਆ ਬਾਈ, ਇਹ ਪੰਦਰਾਂ ਮਿੰਟ ਉੱਡੀ, ਮੈਨੂੰ ਐ ਲੱਗਦਾ ਜਿਹੜਾ ਬੰਦਾ ਰੱਖਿਆ ਉਹ ਹੀ ਜਾਵਾ ਕਰਦਾ, ਖਰਾਕ ਸਹੀ ਪਾਉਂਦਾ ਨਹੀਂ। ਤੇ ਭਰਾ ਬਣ ਕੇ ਇੱਕ ਬੇਨਤੀ ਹੈ, ਤੁਸੀਂ ਨਾ ਇੱਥੇ ਕਿਸੇ ਨੂੰ ਵੀ ਬਹਾ ਕੇ ਆ ਜਾਓ ਪੰਦਰਾਂ ਮਿੰਟ, ਕੋਈ ਜਵਾਕ ਬਹਾ ਕੇ ਆ ਜਾਓ, ਭਾਵੇਂ ਉਹਦੇ ਡੈਡੀ ਨੂੰ ਬਹਾ ਕੇ ਆ ਜੀ, ਚੰਗਾ?
ਹਾਂ, ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ
ਤੇ ਮੈਂ ਤੈਨੂੰ ਕਰੂੰਗਾ ਫੋਨ, ਤੇ ਕਬੂਤਰੀ ਲੈ ਕੇ ਆ ਜੀ ਚੰਗਾ ਘਰੇ।
ਠੀਕ ਹੈ। ਤੁਹਾਡੇ ਘਰੇ ਆ ਜੂਗਾ ਬਈ, ਕੋਈ ਨਾ, ਮੈਂ ਵੱਡੇ ਭਰਾ ਨੂੰ ਬਾਹ ਦੂੰਗਾ ਤਾਂ।
ਹਾਂ ਆ ਜੀ ਚੰਗਾ। ਹਾਂ ਹਾਂ ਆ ਜੀ, ਕਿਉਂਕਿ ਮੈਂ ਅੱਜ ਬਿੱਲੂ ਨੂੰ ਫੜਨਾ, ਉਹਨੂੰ ਦਿਖਾਉਣਾ ਵੀ ਆਹ ਦੇਖ ਤੇਰੀ ਵੱਡੇ ਬਾਜ਼ੀਆਂ ਵਾਲਿਆ ਕਬੂਤਰੀ ਵਾਲਿਆ, ਆਹ ਦੇਖ ਕਿੱਥੇ ਬੈਠੀ ਐ।
ਠੀਕ ਹੈ ਠੀਕ ਹੈ ਠੀਕ ਹੈ। ਆ ਠੀਕ ਹੈ ਬਈ, ਕੋਈ ਨਾ ਆ ਜੂਗਾ।
ਆ ਜੀ ਚੰਗਾ, ਮੈਂ ਤੈਨੂੰ ਕਰਦਾ ਫੋਨ।
ਠੀਕ ਠੀਕ ਹੈ ਬਈ, ਠੀਕ ਹੈ। ਅੱਛਾ, ਇਹਨਾਂ ਦੀ ਕਬੂਤਰੀ ਹੈ ਇਹ।
ਤੇਰਾ ਸਾਲਾ ਇਹਨੇ ਸਾਲੇ ਨੇ ਖਰਾਕ ਨਹੀਂ ਸਹੀ ਤਰੀਕੇ ਨਾਲ ਪਾਈ। ਨਹੀਂ ਯਾਰ, ਕਬੂਤਰੀ ਪੰਦਰਾਂ ਮਿੰਟ ਹੀ ਹੁੰਦੀ ਹੈ ਸਾਰੇ, ਪੰਦਰਾਂ ਮਿੰਟ ਵੀ ਨਾ ਉੱਡੇ। ਪਹਿਲੇ ਦਿਨ ਛੱਡੀ ਕਬੂਤਰੀ ਤੇ ਪੰਦਰਾਂ ਮਿੰਟਾਂ 'ਚ ਬਹਿ ਗਈ। ਇਹਨੂੰ ਅੱਜ ਫੜਦੇ ਆ ਮੇਰੇ ਸਾਲੇ ਨੂੰ ਕਿਵੇਂ ਨਾ ਕਿਵੇਂ ਕਰਕੇ, ਅੱਜ ਫੜ ਕੇ ਛੱਡਣਾ ਬਿੱਲੂ ਨੂੰ ਵੀ ਕਰਦਾ ਕੀ ਲੱਛਣ ਇਹ, ਖਰਾਕ ਸਹੀ ਪਾਉਂਦਾ ਕਿ ਨਹੀਂ। ਬਿੱਲੂ ਓਏ
ਹਾਂ ਤਾਂ ਕੀ ਆ ਕੀ ਹੈ?
ਲੈ ਆ ਜਿਹੜੇ ਦੂਜੇ ਬੱਚੇ ਉਹਨਾਂ ਨੂੰ ਬਦਾਮ ਪਾ ਦੀ।
ਬੱਚਿਆਂ ਨੂੰ ਪਾ ਦੇਣਾ ਪਾ ਦੇਣਾ।
ਹਾਂ, ਆ ਚਾਰਾਂ ਪੰਜਾਂ ਨੂੰ ਸਾਰਿਆਂ ਨੂੰ ਪਾ ਦੀ, ਠੀਕ ਆ?
ਹਾਂ ਹਾਂ ਪਾ ਦੇਣਾ ਉਸਤਾਦ, ਕੋਈ ਨਾ। ਲੰਘ ਜਾ ਲੰਘ ਜਾ ਉਸਤਾਦ, ਬਹਿ ਬਹਿ ਲੰਘ ਜਾ। ਲੋਕਾਂ ਦਾ ਵੀ ਸਰੇ ਹੀ ਪਿਆ। ਉਹ ਕੰਜਰ ਦੇ ਇਹ ਕਬੂਤਰਾਂ ਦੇ ਖਾਣ ਵਾਲੀ ਚੀਜ਼ ਹੈ। ਲੰਘ ਜਾ ਲੰਘ ਜਾ ਉਸਤਾਦ, ਬਹਿ ਬਹਿ ਲੰਘ ਜਾ। ਲੋਕਾਂ ਦਾ ਵੀ ਸਰੇ ਹੀ ਪਿਆ। ਉਹ ਕੰਜਰ ਦੇ ਇਹ ਕਬੂਤਰਾਂ ਦੇ ਖਾਣ ਵਾਲੀ ਚੀਜ਼ ਹੈ, ਬੰਦਿਆਂ ਦੇ ਖਾਣ ਵਾਲੀ ਚੀਜ਼ ਆ।
ਕਿਉਂ ਕਿਉਂ ਹੁਣ ਕਬੂਤਰੀ ਉੱਡੇ ਕਿਵੇਂ? ਆ ਖਾ ਗਿਆ ਸਾਲਾ ਸਾਰੇ। ਦੇਖ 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 ਲੱਛਣ ਕਰਦਾ, ਪਤਾ ਹੀ ਸੀ ਮੈਨੂੰ ਇਹਦਾ
ਕਬੂਤਰਾਂ ਦਾ ਹੱਥ ਬਣਾ ਦਾਣਾ ਪੱਕਾ। ਉਹ ਕਲੰਨ ਲੋਕ ਕੰਜਰ ਤੇ ਕਬੂਤਰਾਂ ਨੂੰ ਬਦਾਮ ਪਾਈ ਜਾਂਦੇ ਵੀ ਇਹ ਕੋਈ ਕਬੂਤਰਾਂ ਦੀ ਖਾਣ ਵਾਲੀ ਚੀਜ਼ ਹੈ, ਇਹ ਬੰਦਿਆਂ ਦੀ ਖਾਣ ਵਾਲੀ ਚੀਜ਼ ਆ।
ਵੀ ਕਬੂਤਰੀ ਉੱਡੂ ਸਵਾਹ ਜਦੋਂ ਖਾ ਤਾਂ ਤੂੰ ਜਾਂਦਾ ਸਾਰਾ ਕੁਛ। ਆ ਜਾ ਬਿੱਲੂ ਕਰਾਂ। ਹੈਲੋ ਭਾਰਤੀ, ਵੀਰ ਬਣ ਕੇ ਛੇਤੀ ਛੇਤੀ ਆ ਜਾ ਕਬੂਤਰੀ ਲੈ ਕੇ ਘਰੇ। ਹਾਂ ਹਾਂ, ਜਿਹੜੀ ਤੇਰੀ ਦੁਕਾਨ 'ਚ ਬੈਠੀ ਸੀ, ਆ ਜਾ ਛੇਤੀ ਲੈ ਕੇ।